ਇੱਕ ਦੂਜੇ ਦੇ ਮਜ਼ਹਬਾਂ ਧਰਮਾਂ ਦੇ ਖਿਲਾਫ ਬਿਆਨਬਾਜ਼ੀ ਕਰਨ ਵਾਲਿਓ, ਕੋਈ ਅਕਲ ਦਾ ਕੰਮ ਕਰੋ। ਕਿਉਂ ਲੜਾ ਲੜਾ ਕੇ ਲੋਕਾਂ ਨੂੰ ਮਰਵਾਉਣ ਤੇ ਹੋਏ ਆ? ਕੋਈ ਚੰਗਾ ਕੰਮ ਕਰੋ। ਇੱਕ ਦੂਜੇ ਦੇ ਨਾਲ ਪਿਆਰ ਗਲਵੱਕੜੀਆਂ ਪੈਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਮਜ਼ਹਬਾਂ ਧਰਮਾਂ ਦੇ ਨਾਂ ਉੱਤੇ ਖੜੇ ਰੇੜਕੇ ਕਰਦੇ। ਭੜਕਾਉਣ ਵਾਲਿਆਂ ਦਾ ਕੁਝ ਨਹੀਂ ਜਾਣਾ, ਲੋਕ ਨੇ ਲੜ ਲੜ ਮਰਦੇ। ਪਿੱਪਲਾਂ ਬੋਹੜਾਂ ਥੱਲੇ ਸਾਡੀਆਂ ਮੰਜੀਆਂ ਡਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਘਟੀਆ ਬੰਦੇ ਇੱਕ ਦੂਜੇ ਦੇ ਧਰਮਾਂ ਤਾਈਂ ਨਿੰਦਦੇ। ਇਹ ਨਹੀਂ ਪਤਾ ਅਸੀਂ ਪਰਾਹੁਣੇ ਜੱਗ ਤੇ ਹਾਂ ਝੱਟ ਬਿੰਦ ਦੇ। ਮੈਨੂੰ ਨਾ ਕਿਸੇ ਦਾ ਡਰ ਡੁੱਕਰ, ਹਰ ਗੱਲ ਬਈ ਕਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਦਿਨ ਤਿਉਹਾਰ ਤੇ ਵਿਆਹ ਸ਼ਾਦੀਆਂ ਇਕੱਠੇ ਜਸ਼ਨ ਮਨਾਈਏ। ਇੱਕ ਦੂਜੇ ਨਾਲ ਸਕਿਆਂ ਭਾਈਆਂ ਵਾਲਾ ਪਿਆਰ ਨਿਭਾਈਏ। ਰਾਵੀ, ਸਤਲੁਜ ਅਤੇ ਚਨਾਬ ਨੂੰ ਜੈਲੀ ਇਕੱਠੇ ਵਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ। ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੂੰ ਤੁਸੀਂ ਰਲ ਕੇ ਰਹਿਣ ਦਿਓ।